ਬੱਚੇ ਘੱਟ ਪੈਦਾ ਹੋ ਰਹੇ, ਇਸ ਕਰਕੇ ਪੋਪੂਲੇਸ਼ਨ ਘਟ ਰਹੀ ਹੈ ਜੀ, ਇਹਦਾ ਕੀ ਕਾਰਨ?
ਦੇਖੋ, ਕੈਨੇਡਾ ਦੇ ਵਿੱਚ ਨਾ ਅਗਰ ਆਪਾਂ ਦੇਖੀਏ, ਸਾਡੇ ਕੋਲ ਉੱਨੀ ਸੌ ਪੰਜਾਹ ਤੋਂ ਸਾਡੇ ਕੋਲ ਸਟੈਟਿਸਟਿਕਸ ਹੈਗਾ ਔਰ ਉਸ ਦੌਰਾਨ ਇੱਕ ਔਰਤ ਔਸਤ ਚਾਰ ਜਾਂ ਵੱਧ ਬੱਚੇ ਪੈਦਾ ਕਰਦੇ ਸੀ।
ਅੱਛਾ ਜੀ।
ਸੋ ਉੱਨੀ ਸੌ ਪੰਜਾਹ ਤੋਂ ਬਾਅਦ ਰਿਸਰਚ ਡਿਵੈਲਪਮੈਂਟ ਹੋਇਆ। ਉੱਨੀ ਸੌ ਸੱਠ ਦੇ ਦਹਾਕੇ ਦੇ ਵਿੱਚ ਜਿਹੜਾ ਬਰਥ ਕੰਟਰੋਲ ਪਿਲ ਆ, ਉਹਨੂੰ ਮਾਨਤਾ ਮਿਲਣ ਦੀ ਹੋਈ ਤੇ ਉੱਨੀ ਸੌ ਸੱਤਰ ਤੋਂ ਅਸੀਂ ਦੇਖਦੇ ਹਾਂ ਵੀ ਪੋਪੂਲੇਸ਼ਨ ਜਿਹੜੀ ਹੁਣ ਥਾਂ ਨੂੰ ਜਾ ਰਹੀ ਆ। ਸੋ ਉਹਦੇ ਵਿੱਚ ਫਿਰ ਵੀ ਇੱਦਾਂ ਹੁੰਦਾ ਸੀ ਵੀ ਔਰਤ ਦੋ ਜਾਂ ਤਿੰਨ ਬੱਚੇ ਲੈ ਲੈਂਦੀ ਸੀ। ਹੌਲੀ ਹੌਲੀ ਜਦ ਸੰਨ ਦੋ ਹਜ਼ਾਰ ਆਇਆ ਤੇ ਐਵਰੇਜ ਦੋ ਸੀ ਇੱਕ ਔਰਤ ਦੀ, ਅੱਜ ਇੱਕ ਪੁਆਇੰਟ ਦੋ ਪੰਜ ਹੋ ਗਈ ਹੈ। ਇਹਦਾ ਮਤਲਬ ਇਹ ਹੈਗਾ ਵੀ ਕੰਟਰੀ ਨੂੰ ਚਲਾਉਣ ਵਾਸਤੇ ਸਾਡੇ ਕੋਲ ਇਹਨਾਂ ਬੱਚੇ ਨਹੀਂ ਹੈਗੇ। ਇਸ ਲਈ ਅਗਰ ਸਾਡੀ ਇਮੀਗ੍ਰੇਸ਼ਨ ਨਾ ਹੋਏ ਜਾਂ ਬਾਹਰੋਂ ਲੋਕੀ ਨਾ ਆਉਣ ਤਾਂ ਸਾਡੀ ਪੋਪੂਲੇਸ਼ਨ ਵੱਧ ਨਹੀਂ ਸਕਦੀ। ਸਾਡੇ ਕਾਮੇ ਕੱਲ੍ਹ ਦੇ ਕਿੱਥੋਂ ਪੈਦਾ ਹੋਣਗੇ? Leader, doctor, engineer, journalist, cameraman, photographer, ਜੋ ਵੀ ਕਿੱਤਾ ਤੁਸੀਂ ਲੈ ਲਓ। ਹੁਣ ਜਿਹੜਾ ਕੈਨੇਡਾ ਦਾ ਥੋੜ੍ਹਾ ਬਹੁਤ ਗਰੋਥ ਹੁੰਦਾ, ਉਹ ਨੜਿੰਨਵੇਂ ਪਰਸੈਂਟ ਹੈਗਾ ਇਮੀਗ੍ਰੇਸ਼ਨ ਕਰਕੇ ਤੇ ਇਹਨਾਂ ਦਾ ਐਂਡੋਜੀਨਸ ਜਿਹੜਾ ਲੋਕਲ ਗਰੋਥ ਹੈ, ਉਹ ਇੱਕ ਪਰਸੈਂਟ ਹੈ। ਹੁਣ ਉਹ ਵੀ ਥੱਲੇ ਨੂੰ ਜਾ ਰਿਹਾ, ਨੋਜ਼ ਡਿਪ ਕਰ ਰਿਹਾ।